ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆਪਾਂ ਵੀ ਵਧੀਆ ਗੇ। ਆਜੋ ਜੁੜੋ ਲਾਈਵ, ਕਰੀਏ ਗੱਲਾਂ ਬਾਤਾਂ ਆਈਪੀਐਲ ਬਾਰੇ। ਆਈਪੀਐਲ ਆਪਣੇ ਅਖੀਰਲੇ ਮੋੜ ਤੇ ਆ ਗਿਆ ਹੁਣ। ਬਸ ਆ ਵੀ ਹੁਣ ਡਿਸਾਈਡਰ ਮੈਚ ਹੋਣਗੇ ਸਾਰੇ। ਚਾਰ ਟੀਮਾਂ ਕੁਆਲੀਫਾਈ ਕਰ ਗਈਆਂ, ਸਾਰਿਆਂ ਨੂੰ ਪਤਾ ਹੀ ਹੈ, ਐਮਆਈ, ਪੰਜਾਬ, ਗੁਜਰਾਤ ਤੇ ਆਰਸੀਬੀ। ਜਿਹੜੀਆਂ ਚਾਰ ਟੀਮਾਂ ਕੁਆਲੀਫਾਈ ਕਰੀਆਂ ਨੇ ਤੇ ਜਿਹੜੇ ਆਪਾਂ ਕਹਿੰਦੇ ਹੁਣ ਐਕਸਪਰਟ ਕਿਹਨੂੰ ਕੁਆਲੀਫਾਈ ਕਰਾ ਰਹੇ ਸੀਗੇ? ਰੈਨੇ ਵਰਗੇ, ਕੈਫ, ਰਾਇਡੂ ਸਾਰੇ, ਕਲਕੱਤਾ, ਚੇਨਈ, ਰਾਜਸਥਾਨ, ਸਨਰਾਈਜ਼ ਹੈਦਰਾਬਾਦ। ਉਹਨਾਂ 'ਚ ਇੱਕ ਵੀ ਟੀਮ ਨਹੀਂ ਗਈ ਹੈਗੀ ਜਿਹੜੇ ਤਕੜੇ ਤਕੜੇ ਪਲੇਅਰ ਲੱਗਦੇ ਸੀ। ਬਾਕੀ ਆਪਣੀ ਸਪੋਰਟ ਤਾਂ ਪੰਜਾਬ ਕਿੰਗਸ ਨੂੰ ਆ, ਦੇਖੋ ਕੀ ਬਣਦਾ, ਪੰਜਾਬ ਕਿੰਗਸ ਲੈ ਕੇ ਜਾਊਗੀ ਐਤਕੀ ਟਰੋਫੀ ਜਾਂ ਨਹੀਂ। ਖੇਡ ਵਧੀਆ ਰਹੀ ਹੈ ਐਂਡ ਤੱਕ ਤਾਂ। ਬਾਕੀ ਸਾਰੀਆਂ ਟੀਮਾਂ ਨੂੰ ਖਤਰਾ ਮੁੰਬਈ ਇੰਡੀਅਨ ਤੋਂ ਹੀ ਹੈ। ਮੁੰਬਈ ਇੰਡੀਅਨ ਮਤਲਬ ਕੁਛ ਵੀ ਕਰ ਸਕਦੀ ਹੈ। ਪਹਿਲੇ ਚਾਰ ਮੈਚਾਂ ਚੋਂ ਦਿੱਲੀ ਟੌਪ ਤੇ ਸੀ, ਮੁੰਬਈ ਇੰਡੀਅਨ ਸੱਤਵੇਂ ਨੰਬਰ ਤੇ। ਅੱਜ ਦਿੱਲੀ ਕਿੱਥੇ ਹੈ? ਦਿੱਲੀ ਬਾਹਰ ਹੈ, ਮੁੰਬਈ ਕੁਆਲੀਫਾਈ ਕਰ ਗਈ। ਪਹਿਲੇ ਚਾਰ ਮੈਚਾਂ 'ਚੋਂ ਚਾਰੇ ਹਾਰੀ ਮੁੰਬਈ ਇੰਡੀਅਨ, ਲਾਸਟ ਵਾਲੇ ਅੱਠ ਮੈਚਾਂ 'ਚੋਂ ਸੱਤ ਮੈਚ ਜਿੱਤੀ, ਇੱਕ ਹਾਰੀ। ਪ੍ਰਦਰਸ਼ਨ ਦੇਖੋ ਟੀਮ ਦਾ ਕਿੱਦਾਂ ਕਰਨ ਲੱਗੀ ਹੈ। ਆਈਪੀਐਲ ਟੀਮਾਂ ਦਾ ਪ੍ਰਦਰਸ਼ਨ ਚਾਰਾਂ ਦਾ ਜੀ, ਚਾਰ ਟੌਪ ਤੇ ਨੇਗੇ, ਪ੍ਰਦਰਸ਼ਨ ਵਧੀਆ ਤਾਂ ਹੀ ਟੌਪ ਤੇ ਨੇਗੇ। ਸੋਚਣ ਵਾਲਾ ਇਹ ਹੈ, ਜਿਵੇਂ ਮੁੰਬਈ ਇੰਡੀਅਨ ਹੈ, ਮੁੰਬਈ ਇੰਡੀਅਨ ਦੇ ਟੌਪ ਤਿੰਨ ਚਾਰ ਪਲੇਅਰ ਨੇ, ਜੇ ਤਾਂ ਤਿੰਨੇ ਪਲੇਅਰ ਚੱਲ ਗਏ ਤਾਂ ਟੀਮ ਵਿਨ ਕਰਦੀ ਹੈ। ਜੇ ਟੌਪ ਤਿੰਨ 'ਚੋਂ ਇੱਕ ਵੀ ਨਾ ਚੱਲਿਆ ਤਾਂ ਮੁੰਬਈ ਇੰਡੀਅਨ ਨਹੀਂ ਜਿੱਤਦੀ। ਜਿਵੇਂ ਸੂਰਿਆ ਕੁਮਾਰ ਯਾਦਵ ਹੋ ਗਿਆ ਤੇ ਰਿਕਲਟਨ ਤੇ ਰੋਹਿਤ ਸ਼ਰਮਾ। ਇਸੇ ਤਰ੍ਹਾਂ ਉਹ 'ਚ ਗੁਜਰਾਤ ਟਾਈਟਨ 'ਚ ਟੌਪ ਤਿੰਨ ਪਲੇਅਰ ਸਾਈ ਸੁਦਰਸ਼ਨ, ਬਟਲਰ ਤੇ ਸ਼ੁਭਮਨ ਗਿੱਲ, ਤਿੰਨੇ ਜ਼ਬਰਦਸਤ ਫਾਰਮ 'ਤੇ ਨੇ ਤਿੰਨੇ ਪਲੇਅਰ।
ਉਹ ਕਰ ਰਹੇ ਨੇ, ਸਕੋਰ ਕਰ ਰਹੇ ਨੇ। ਹੁਣ ਪੰਜਾਬ 'ਚ ਦੇਖ ਲਓ, ਪੰਜਾਬ 'ਚ ਤਾਂ ਲਗਭਗ ਸਾਰੇ ਪਲੇਅਰ ਆਪਦਾ ਯੋਗਦਾਨ ਦੇ ਰਹੇ ਨੇ। ਪ੍ਰਭਸਿਮਰਨ ਸਿਮਰਨ, ਪ੍ਰਿਆੰਸ਼ ਆਰੀਆ, ਸ਼੍ਰੇਯਸ ਅਈਅਰ, ਨਿਹਾਲ ਵਡੇਰਾ, ਸ਼ਸ਼ਾਂਕ ਸਿੰਘ, ਪੰਜ ਪਲੇਅਰ ਤਾਂ ਇਹ ਹੁਣ ਟੌਪ ਤੇ ਨੇ। ਉਹ ਆ ਕੇ ਸਟੋਨਿਕਸ ਵੀ ਮਾਰ ਜਾਂਦੇ। ਆਰਸੀਬੀ ਦੇ ਵੀ ਕੋਹਲੀ ਹੋ ਗਿਆ, ਰਜਤ ਪਟੀਦਾਰ, ਫਿਲ ਸਾਲਟ, ਇਹ ਪਲੇਅਰ ਚੱਲ ਰਹੇ ਨੇ। ਫਿਲਹਾਲ ਤਾਂ ਗੁਜਰਾਤ ਤੇ ਆਰਸੀਬੀ ਟੌਪ 'ਤੇ ਨੇ, ਪਰ ਰਾਤ ਗੁਜਰਾਤ ਮੈਚ ਹਾਰਨ ਦੇ ਕਾਰਨ ਪੰਜਾਬ ਨੰਬਰ 2 'ਤੇ ਆ ਸਕਦੀ ਹੈ, ਆਰਸੀਬੀ ਨੰਬਰ 1 'ਤੇ ਜਾ ਸਕਦੀ ਹੈ ਅਗਲੇ ਮੈਚ 'ਚ। ਗੁਜਰਾਤ ਦਾ ਇੱਕ ਮੈਚ ਬਾਕੀ ਹੈ, ਇਹਨਾਂ ਦੇ ਆਰਸੀਬੀ ਤੇ ਪੰਜਾਬ ਦੇ ਦੋ ਦੋ ਮੈਚ ਬਾਕੀ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੋਂ ਕਿੱਥੇ ਜੁੜੇ ਹੋਏ ਨੇ, ਵੀ ਆਈਪੀਐਲ ਕਿਹੜਾ ਕਿਹੜਾ ਦੇਖਦਾ ਵੀ, ਤੇ ਤੁਹਾਨੂੰ ਲੱਗਦਾ ਵੀ ਕਿਹੜੀ ਟੀਮ ਟਰੋਫੀ ਲੈ ਕੇ ਜਾਊਗੀ। ਆਪਾਂ ਤਾਂ ਪੰਜਾਬ ਦੀ ਸਪੋਰਟ ਕਰ ਮੰਨਦੇ ਹਾਂ, ਪੰਜਾਬ ਕਿੰਗਸ ਇਸ ਵਾਰ ਲੈ ਸਕਦੀ ਹੈ ਟਰੋਫੀ। ਤੁਸੀਂ ਆਪਦੇ ਫੇਵਰਟ ਟੀਮ ਕਮੈਂਟ ਜ਼ਰੂਰ ਕਰ ਸਕਦੇ ਹੋ ਜਾਂ ਕਿਹੜੀ ਟੀਮ ਟਰੋਫੀ ਲੈ ਕੇ ਜਾਊਗੀ। ਪੰਜਾਬ ਦੇ ਹੁਣ ਤੱਕ ਦੇ ਪ੍ਰਦਰਸ਼ਨ ਨੂੰ ਦੇਖਦੇ ਹੋਏ ਉਮੀਦ ਹੈ ਵੀ ਟਰੋਫੀ ਲੈ ਜੂਗੀ। ਜੇ ਪੰਜਾਬ ਨੰਬਰ ਟੌਪ 2 'ਚ ਫਿਨਿਸ਼ ਕਰਦੀ ਹੈ ਤਾਂ ਪੰਜਾਬ ਦੇ ਟਰੋਫੀ ਜਿੱਤਣ ਦੇ ਚਾਂਸ ਜ਼ਿਆਦਾ ਹੈ। ਜੇ ਨੀਚੇ ਵਾਲੀਆਂ 'ਚ ਕਰਦੀ ਹੈ ਤਾਂ ਥੋੜ੍ਹੇ ਚਾਂਸ ਘੱਟ ਜਾਂਦੇ ਨੇ, ਕਿਉਂਕਿ ਨੀਚੇ ਮੁੰਬਈ ਇੰਡੀਅਨਸ ਨੰਬਰ 4 'ਤੇ। ਮੁੰਬਈ ਇੰਡੀਅਨ ਇਹੋ ਜਿਹੀ ਟੀਮ ਹੈ ਵੀ ਉਹ ਕਿਸੇ ਵੀ ਟਾਈਮ ਕੁਛ ਵੀ ਕਰ ਸਕਦੀ ਹੈ, ਕਿਉਂਕਿ ਪਲੇਅਰ ਨੇ ਜਿਹੜੇ ਸਾਰੇ ਸੀਨੀਅਰ ਨੇ, ਸਾਰੇ ਇੰਟਰਨੈਸ਼ਨਲ ਪਲੇਅਰ ਨੇ। ਬੁਮਰਾ, ਟਰੈਂਟ ਬੋਲਟ, ਰੋਹਿਤ ਸ਼ਰਮਾ, ਸੂਰਿਆ ਕੁਮਾਰ ਯਾਦਵ, ਹਾਰਦਿਕ ਪਾਂਡਿਆ ਤੇ ਇੱਕ ਹੋਰ ਆ ਮੁੰਡਾ। ਇੰਡੀਅਨ ਟੀਮ ਦੇ ਘੱਟੋ ਘੱਟ 5-6 ਪਲੇਅਰ ਨੇ ਇੰਟਰਨੈਸ਼ਨਲ ਮੁੰਬਈ ਇੰਡੀਅਨ ਦੇ। ਤਾਂ ਹੀ ਹੈ ਵੀ ਮੁੰਬਈ ਟੌਪ 2 'ਚ ਫਿਨਿਸ਼ ਕਰਦੇ ਪੰਜਾਬ ਕੋਲ ਮੌਕਾ ਵਧੀਆ ਹੋਊਗਾ, ਜ਼ਿਆਦਾ ਮੌਕੇ ਮਿਲਣਗੇ ਟੌਪ 2 ਨੂੰ, ਕਿਉਂਕਿ ਟੌਪ 2 'ਚ ਜਿਹੜਾ ਪਹਿਲਾ ਮੈਚ ਹੋਊਗਾ, ਜਿੱਤਣ ਵਾਲੀ ਟੀਮ ਡਾਇਰੈਕਟ ਫਾਈਨਲ 'ਚ, ਜਿਹੜੀ ਹਾਰਦੀ ਹੈ ਉਹਨੂੰ ਇੱਕ ਹੋਰ ਮੌਕਾ ਮਿਲਦਾ ਟੌਪ 2। ਜਿਹੜੀਆਂ 3 ਤੇ 4 ਨੇ, ਉਹਨਾਂ ਨੂੰ ਦੋ ਮੈਚ ਜਿੱਤ ਕੇ ਫੇਰ ਫਾਈਨਲ 'ਤੇ ਜਾਣਾ ਪਊਗਾ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਆਪਾਂ ਚਾਹੁੰਦੇ ਹਾਂ ਵੀ ਟੀਮ ਟੌਪ 2, ਪੰਜਾਬ ਕਿੰਗਸ ਟੌਪ 2 'ਚ ਹੀ ਉਹ ਕਰੇ, ਆਪਣੀ ਪੁਆਇੰਟ ਟੇਬਲ ਸਮਾਪਤ ਕਰੇ। ਸਲਮਾਨ ਖਾਨ, ਸਲਮਾਨ 804, ਕਹਾਂ ਸੇ ਬਾਈ? ਤੇ ਜੇ ਪੰਜਾਬ ਦੇ ਦੋ ਮੁਕਾਬਲੇ ਬਾਕੀ ਹੈ, ਦੋਨੇ ਮੁਕਾਬਲੇ ਜਿੱਤਦੀ ਹੈ ਤਾਂ ਟੌਪ 2 'ਚ ਵਗ ਜੂ ਪੰਜਾਬ ਕਿੰਗਸ। ਬਾਕੀ ਫਿਲਹਾਲ ਹੁਣ ਤੱਕ ਦਾ ਪ੍ਰਦਰਸ਼ਨ ਵਧੀਆ ਰਿਹਾ। ਦੋ ਮੈਚ ਤਾਂ ਆਪਣੇ ਰੱਦ ਹੋ ਗਏ, ਇੱਕ ਦਿੱਲੀ ਨਾਲ ਮੈਚ ਸੀਗਾ ਵੀ ਪੰਜਾਬ ਜਿੱਤਣ ਦੀ ਸੰਭਾਵਨਾ ਸੀ, ਜਿੱਤ ਸਕਦੀ ਸੀ ਪੰਜਾਬ। ਸਕੋਰ ਵਧੀਆ ਸੀਗਾ ਬਣਾਇਆ ਪੰਜਾਬ ਨੇ, ਇੱਕ ਆਪਣਾ ਉਹ ਰੱਦ ਹੋ ਗਿਆ। ਹੋਰ ਸੁਣਾਓ, ਕਿਹੜਾ ਕਿਹੜਾ ਆਈਪੀਐਲ ਦੇਖਦਾ? ਬਾਕੀ ਤੁਹਾਡੇ ਹਿਸਾਬ ਨਾਲ ਵੀ ਕਿਹੜੀ ਟੀਮ ਫਾਈਨਲ 'ਚ ਜਾਊਗੀ ਤੇ ਕਿਹੜੀ ਟੀਮ ਟਰਾਫੀ ਲਿਜਾ ਸਕਦੀ ਹੈ? ਸਲਮਾਨ ਖਾਨ, PTI, okay. ਬਾਕੀ ਟੀਮਾਂ ਸਾਰੀ ਟੌਪ 'ਤੇ ਨੇ, ਤਾਂ ਹੀ ਟੌਪ 4 'ਚ ਗਈਆਂ ਨੇ ਜਿਨ੍ਹਾਂ ਦਾ ਪ੍ਰਦਰਸ਼ਨ ਵਧੀਆ ਗਾ। ਹੁਣ ਜਿਹੜੇ ਲਾਸਟ ਲਾਸਟ ਵਾਲੇ ਮੈਚਾਂ 'ਚ ਜਿਹੜੀ ਟੀਮ ਪ੍ਰਦਰਸ਼ਨ ਕਰ ਦੂਗੀ, ਉਹ ਟਰੋਫੀ ਵਿਨ ਕਰ ਦੂਗੀ। ਇਹਨਾਂ 'ਚ ਸਭ ਤੋਂ ਐਕਸਪੀਰੀਅੰਸ ਟੀਮ ਹੈਗੀ ਮੁੰਬਈ ਇੰਡੀਅਨਸ, ਜਿਹੜੀ ਹੁਣ ਤੱਕ ਪੰਜ ਟਰੋਫੀਆਂ ਜਿੱਤੀ ਬੈਠੀ ਹੈ। ਉਹ 'ਚ ਲਗਭਗ ਪਲੇਅਰ ਵੀ ਜਿਹੜੇ ਪੰਜ ਛੇ ਤਾਂ ਪੁਰਾਣੇ ਚੱਲੇ ਆ ਰਹੇ ਨੇ, ਜਿਹੜੇ ਨੇ ਟਰੋਫੀਆਂ ਜਿੱਤੀਆਂ ਹੋਈਆਂ। ਅਮਨਪ੍ਰੀਤ ਸਿੰਘ, ਹਾਂਜੀ, ਮੈਂ ਪੰਜਾਬ ਤੋਂ ਵੀਰੇ, ਤੁਸੀਂ? ਸੰਗਰੂਰ ਡਿਸਟ੍ਰਿਕਟ ਤੋਂ। ਤੇ ਤੁਸੀਂ ਦੇਖੋ ਵੀ ਜਦ ਤੱਕ ਟੀਮ ਇਕੱਠਾ ਜ਼ੋਰ ਨਹੀਂ ਮਾਰਦੀ ਤਾਂ ਵੀ ਕੀ ਮਾਹੌਲ ਬਣਦਾ ਹੈਗਾ। ਜਿਵੇਂ ਦਿੱਲੀ ਕੈਪੀਟਲ ਸੀ, ਪਹਿਲੇ 4-5 ਮੈਚ ਨੰਬਰ 1 'ਤੇ ਸੀ ਦਿੱਲੀ। ਪਹਿਲੇ ਪੰਜ ਮੈਚਾਂ 'ਚੋਂ ਸ਼ਾਇਦ ਚਾਰ ਜਿੱਤੇ ਸੀਗੇ। ਮੁੰਬਈ ਸੱਤਵੇਂ ਨੰਬਰ 'ਤੇ ਸੀ। ਲਾਸਟ 'ਤੇ ਅੱਜ ਆ ਕੇ ਮੁੰਬਈ ਟੌਪ 4 'ਚ ਹੈ ਤੇ ਦਿੱਲੀ ਸੱਤਵੇਂ ਨੰਬਰ 'ਤੇ ਹੈ, ਪੰਜਵੇਂ ਛੇਵੇਂ ਨੰਬਰ 'ਤੇ ਹੈ, ਮਤਲਬ ਕੁਆਲੀਫਾਈ ਨਹੀਂ ਕਰ ਸਕੀ। ਇੱਥੇ ਮੁੰਬਈ ਨੇ ਪੰਜ ਮੈਚ ਲਗਾਤਾਰ ਹਾਰੇ ਪਹਿਲੀ, ਤੇ ਦਿੱਲੀ ਨੇ ਲਗਾਤਾਰ ਚਾਰ ਮੈਚ ਜਿੱਤੇ ਹੋਏ ਸੀ। ਅਮਨਪ੍ਰੀਤ ਸਿੰਘ, ਹਾਂਜੀ, ਕੀ ਲਿਖਿਆ ਹੈ? ਰੈਡਮੀ। ਤੇ ਦਿੱਲੀ ਨੇ ਲਾਸਟ 8 ਮੈਚਾਂ ਚੋਂ 7 ਮੈਚ ਵਿਨ ਕਰਿਆ, ਇੱਕ ਮੈਚ ਲੂਜ਼ ਕੀਤਾ ਲਾਸਟ ਲਗਾਤਾਰ ਮੁੰਬਈ ਨੇ, ਸੌਰੀ। 10 ਕੈਚ ਵਰਸ ਬੋਲੋ ਜੇਠਾ ਲਾਲ ਜੀ। ਜੇਠਾ ਲਾਲ ਲੱਗਦਾ ਬੰਦੇ ਨੂੰ, ਹਾਂ, ਲੱਗਦਾ ਹੋਊ। ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ ਜੇਠਾ ਲਾਲ ਦਾ ਵੀ।
ਮੁੰਬਈ ਇਹ ਸਭ ਕੁਝ ਪਿਛਲੇ ਕਈ ਸੀਜ਼ਨਾਂ ਤੋਂ ਕਰਦੀ ਵੀ ਆ ਰਹੀ ਹੈ। ਲਾਸਟ 'ਚ ਜਾ ਕੇ, ਪਹਿਲਾਂ ਮੁੰਬਈ ਲੈ ਨਹੀਂ ਫੜਦੀ, ਲਾਸਟ 'ਚ ਆ ਕੇ ਮੁੰਬਈ ਟੌਪ 4 'ਚ ਆ ਜਾਂਦੀ, ਪਿਛਲੇ ਨੂੰ ਛੱਡ ਕੇ। ਪਿਛਲੇ 'ਚ ਬਾਹਰ ਹੋ ਗਈ ਸੀਗੀ, ਉਹ ਤੋਂ ਪਿਛਲੇ 'ਚ ਗਈ ਸੀਗੀ ਮੁੰਬਈ। ਤੇ ਗੁਜਰਾਤ ਟਾਈਟਨ ਵੀ ਵਧੀਆ, ਪਿਛਲੇ 2-3 ਸਾਲਾਂ ਤੋਂ ਵਧੀਆ ਪਰਫਾਰਮ ਕਰ ਰਹੀ ਹੈ। ਆਰਸੀਬੀ ਤਾਂ ਹਰ ਵਾਰੀ ਵਧੀਆ, ਪਰ ਟਰੋਫੀ ਨਹੀਂ ਜਿੱਤ ਸਕੀ ਕੋਈ ਆਰਸੀਬੀ। ਦੇਖੋ ਇਸ ਵਾਰ ਕੀ ਬਣਦਾ ਹੈਗਾ। ਤੇ ਬਾਕੀ ਤੁਸੀਂ ਦੱਸ ਦਿਓ ਵੀਰੇ ਵੀ ਕਿਹੜੀ ਟੀਮ ਜਿੱਤੂਗੀ ਤੁਹਾਡੇ ਮੁਤਾਬਕ। ਇੱਕ ਖੁਸ਼ੀ ਹੋਈ, ਜਿਹੜਾ ਕਹਿੰਦਾ ਸੀਗਾ ਵੀ ਮੈਨੂੰ ਟੈਨਸ਼ਨ ਸੀ ਕਿਤੇ ਪੰਜਾਬ ਨਾ ਖਰੀਦ ਲਵੇ, ਉਹਨੂੰ ਟੈਨਸ਼ਨ ਹੀ ਰਹੂਗੀ ਅਗਲੇ ਆਪਸ਼ਨ 'ਚ ਵੀ ਮੈਨੂੰ ਖਰੀਦੂਗਾ ਵੀ ਕੋਈ। ਜਿਹੜੇ ਹਿਸਾਬ ਨਾਲ ਇਸ ਵਾਰ ਪਰਫਾਰਮੈਂਸ ਕੀਤਾ, 27 ਕਰੋੜ ਛੱਡੋ, ਉਹਨੂੰ 20-30 ਲੱਖ ਰੁਪਏ 'ਚ ਨਹੀਂ ਖਰੀਦਣਾ। ਬਥੇਰੇ ਪਲੇਅਰ ਐਂ ਹੋਏ ਨੇ, ਮਿੱਟੀ ਹੋਏ ਨੇ। ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। 27 ਕਰੋੜ ਰੁਪਇਆ, 27 ਕਰੋੜ ਦੇ ਰਨ ਕਿੰਨੇ ਬਣਾਏ ਨੇ? ਸ਼ਾਇਦ 150 ਦੇ ਕਰੀਬ ਨੰਬਰ ਰਨ ਬਣਾਏ ਨੇ ਟੋਟਲ ਉਹਨੇ 150 ਦੇ। ਤੁਸੀਂ ਦੇਖ ਲਓ ਵੀ ਉਹਦੇ ਲਖਨਊ ਦੇ ਮਾਲਕ ਨੂੰ ਕਿੰਨੇ ਰੁਪਏ ਦਾ ਇੱਕ ਰਨ ਪੈ ਗਿਆ। 27 ਕਰੋੜ ਤਾਂ ਪੰਜਾਬੀਆਂ ਨੇ ਉਹ 'ਤੇ ਵੀ ਲਾਇਆ ਸੀਗਾ ਸ਼੍ਰੇਯਸ ਅਈਅਰ ਤੇ, ਪਰ ਉਹਨੇ ਆਪਦਾ ਮੁੱਲ ਮੋੜਿਆ ਪੂਰਾ। ਉਹਨੇ ਟੀਮ ਨੂੰ ਕਿੰਨੇ ਸਾਲਾਂ ਬਾਅਦ, 14, 11 ਸਾਲਾਂ ਬਾਅਦ ਘੱਟੋ ਘੱਟ ਪੰਜਾਬ ਟੌਪ 4 'ਚ ਗਿਆ। ਜੇ ਉਹਨੇ 26 ਕਰੋੜ ਰੁਪਇਆ ਲੈਤਾ ਹੈਗਾ ਤਾਂ ਉਹਨੇ ਆਪਦਾ ਮੁੱਲ ਵੀ ਮੋੜਿਆ ਪੂਰਾ, ਆਪਦਾ ਪੂਰਾ ਜ਼ੋਰ ਟੀਮ ਨੂੰ ਇਕਜੁੱਟ ਕਰਕੇ ਲੈ ਕੇ ਗਿਆ ਟੌਪ 4 'ਚ। ਬਾਕੀ ਆਈਪੀਐਲ ਤੋਂ ਦੋ ਤਿੰਨ ਪਲੇਅਰ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਦੀ ਐਂਟਰੀ ਪੱਕੀ ਕਰ ਜਾਂਦੇ ਨੇ ਟੀਮ 'ਚ, ਜਿਵੇਂ ਸਾਈ ਸੁਦਰਸ਼ਨ ਹੋ ਗਿਆ।
ਸਾਈ ਸੁਦਰਸ਼ਨ, ਅੱਜ ਤੱਕ ਜਿੰਨੇ ਵੀ ਆਈਪੀਐਲ 'ਚ ਪਲੇਅਰ ਖੇਡੇ ਨੇ, ਜਿੰਨੇ ਵੀ ਟੋਟਲ, ਕਿਸੇ ਦੀ 50 ਦੀ ਐਵਰੇਜ ਨਹੀਂ ਹੈਗੀ ਇੰਨੇ ਮੈਚਾਂ 'ਚ। ਇਕੱਲੇ ਸਾਈ ਸੁਦਰਸ਼ਨ ਜੀ ਨੇ 33 ਮੈਚਾਂ 'ਚ ਅੱਜ 50 ਦੀ ਐਵਰੇਜ ਲਈ ਬੈਠਾ ਸਾਈ ਸੁਦਰਸ਼ਨ। ਇੱਕ ਵੱਖਰਾ ਹੀ ਰਿਕਾਰਡ ਹੈ। ਪਤਾ ਨਹੀਂ ਕਿੰਨੇ ਹਜ਼ਾਰ ਪਲੇਅਰ ਖੇਡ ਗਿਆ, ਕਿਸੇ ਦੀ ਵੀ ਇੰਨੇ ਮੈਚਾਂ 'ਚੋਂ 50 ਦੀ ਐਵਰੇਜ ਨਹੀਂ ਹੈਗੀ। ਇਕੱਲਾ ਸਾਈ ਸੁਦਰਸ਼ਨ ਜਿਹੜਾ ਪਿਛਲੇ ਦੋ ਤਿੰਨ ਸੀਜ਼ਨਾਂ ਤੋਂ ਟੌਪ 'ਤੇ ਹੀ ਆ ਰਿਹਾ ਹੈਗਾ। ਹਰ ਮੈਚ ਸਕੋਰ ਕਰਦਾ, ਹਰ ਮੈਚ 20, 40, 50 ਲਗਭਗ ਹੁੰਦਾ ਹੀ ਹੈ ਹਰ ਮੈਚ 'ਚ ਉਹਦਾ ਸਕੋਰ। ਅਤੇ ਬੈਟਸਮੈਨ ਉਹ ਬੋਲਰ ਵੀ ਇੱਕ ਸਾਈ ਕਿਸ਼ੋਰ, ਉਹ ਵੀ ਵਧੀਆ ਕਰਦਾ। ਗੁਜਰਾਤ ਦੇ ਦੋ ਤਿੰਨ ਪਲੇਅਰ ਨੇ ਜਿਹੜੇ ਟੌਪ 'ਤੇ ਚੱਲ ਰਹੇ ਨੇ। ਬੋਲਰ ਹੈ ਉਹਨਾਂ ਦਾ ਇੱਕ, ਉਹ ਪਰਪਲ ਕੈਪ ਹੈ। ਬੈਟਸਮੈਨ ਗੁਜਰਾਤ ਦਾ ਜਿਹਨੂੰ ਔਰੇਂਜ ਕੈਪ ਹੈ, ਉਹ ਨੇੜੇ ਤੇੜੇ ਵੀ ਨਹੀਂ ਹੈਗਾ। ਮੰਨ ਕੇ ਚੱਲੋ ਇੱਕ ਨੂਰ ਹੈ, ਨੂਰ ਅਹਿਮਦ ਸੀਗਾ ਨੇੜੇ ਤੇੜੇ, ਨੂਰ ਅਹਿਮਦ ਵੀ ਉਹ ਬਾਹਰ ਹੀ ਹੋ ਗਏ ਹੁਣ। 20 ਵਿਕਟਾਂ ਨੇ ਉਹਨਾਂ ਦੀਆਂ ਗੁਜਰਾਤ ਦੇ ਬੋਲਰ ਦੀਆਂ ਕੀਤੀਆਂ। ਹੋਰ ਸੁਣਾਓ ਵੀਰੇ ਗੱਲਾਂ ਵੀ, ਕਰ ਦਿਓ ਕਮੈਂਟ ਕਿੱਥੋਂ ਕਿੱਥੋਂ ਜੁੜੇ ਹੋ। ਆਪਾਂ ਤਾਂ ਕਰ ਲਈਆਂ ਬਥੇਰੀਆਂ, ਦੱਸਤੀਆਂ ਆਈਪੀਐਲ ਬਾਰੇ ਜਿੰਨੀ ਕੁ ਆਪਾਂ ਨੂੰ ਪਤਾ। ਅਤੇ ਆਪਾਂ ਤਾਂ ਪੰਜਾਬ ਪੰਜਾਬ ਆ, ਪੰਜਾਬੀਆਂ ਦੀ ਸਪੋਰਟ ਕਰਾਂਗੇ, ਜਿੱਤੇ ਚਾਹੇ ਯਾਰ। ਵਿੱਚ ਬਹੁਤੇ ਕਹਿੰਦੇ ਨੇ ਵੀ ਕੀ ਹੋ ਗਿਆ ਇਸ ਵਾਰ ਵਗ ਗਏ, ਤਾਂ ਹੀ ਕਹਿੰਦੇ ਵੀ ਹੋ ਗਿਆ ਤਾਂ ਬਹੁਤ ਵਧੀਆ, ਇਸ ਵਾਰ ਵਗ ਗਏ। ਪਰ ਟੀਮਾਂ ਤਾਂ ਇਹੀ ਨੇ ਕੁੱਟੀਆਂ ਨੇ ਜਿਹੜੀਆਂ ਕਹਿੰਦੇ ਨੇ ਨਾ। ਸਭ ਤੋਂ ਵੱਧ ਸਕੋਰ ਵੀ ਅਸੀਂ ਚੇਂਜ ਕਰਿਆ, ਸਭ ਤੋਂ ਘੱਟ ਸਕੋਰ ਵੀ ਅਸੀਂ ਡਿਫੈਂਡ ਕਰਿਆ, 111। ਸਾਰੇ ਰਿਕਾਰਡ ਬੋਲਦੇ ਨੇ ਪੰਜਾਬੀਆਂ ਦੇ ਨਾਲ। Punjabi is always greatest. ਹੋਰ ਸੁਣਾਓ ਵੀਰੇ ਗੱਲਾਂ ਬਾਤਾਂ, ਕਰ ਦਿਓ ਕਮੈਂਟ, ਲਾਈਵ ਨੂੰ ਸ਼ੇਅਰ ਕਰ ਲਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਦਿਨ ਨਵੀਂ ਵੀਡੀਓ ਨਾਲ, ਨਵੇਂ ਮੁੱਦੇ 'ਤੇ ਲਾਈਵ ਹੋਵਾਂਗੇ। ਧੰਨਵਾਦ।